ਦਾਊਦ ਤਾਂ ਆਪਣੇ ਪਿਤਾ ਦੇ ਕਹਿਣ ਤੇ ਉਹਨਾਂ ਦੇ ਵਾਸਤੇ ਖਾਣ ਪੀਣ ਦੇ ਲਈ ਰੋਟੀ ਦਾ ਅਰੇਂਜ ਕਰਕੇ ਆਇਆ, ਰੋਟੀ ਲੈ ਕੇ ਆਇਆ, ਉਹਨਾਂ ਦੇ ਲਈ ਹੋਰ ਤਰ੍ਹਾਂ ਦਾ ਸਮਾਨ, ਜਿਵੇਂ ਭੁੱਜੇ ਹੋਏ ਛੋਲੇ, ਭੁੱਜੇ ਹੋਏ ਦਾਣੇ। ਜੱਸੀ ਦਾ ਪੁੱਤ ਦਾਊਦ, ਮੇਰੇ ਪਿਆਰੇ ਪਿਆਰੇ ਭੈਣ ਭਰਾਵੋ, ਜੱਸੀ ਨੇ ਆਪਣੇ ਪੁੱਤ ਨੂੰ ਕਿਹਾ ਕਿ ਜਾ, ਤੇਰੇ ਭਰਾ ਜੰਗ ਦੇ ਵਿੱਚ ਨੇ ਤੇ ਮੈਂ ਤੈਨੂੰ ਉੱਥੇ ਭੇਜਦਾ, ਤੂੰ ਉਹਨਾਂ ਨੂੰ ਰੋਟੀ, ਉਹਨਾਂ ਨੂੰ ਕੁਝ ਖਾਣ ਲਈ ਦੇ ਆ। ਜਦੋਂ ਉਸ ਜਗ੍ਹਾ ਤੇ ਪਹੁੰਚਿਆ, ਜਦੋਂ ਹੀ ਪਹੁੰਚਿਆ ਤੇ ਉਹ ਅਜੇ ਆਪਣੇ ਭਰਾਵਾਂ ਨਾਲ, ਲੋਕਾਂ ਦੇ ਨਾਲ ਗੱਲ ਕਰ ਰਿਹਾ, ਤੇ ਜਦੋਂ ਗੱਲ ਕਰ ਰਿਹਾ, ਉਸੇ ਵੇਲੇ ਗੋਲੀਅਰ ਨਾਮੀ ਇੱਕ ਮਨੁੱਖ ਇਸਰਾਈਲੀਆਂ ਨੂੰ ਲਲਕਾਰੇ ਮਾਰਨ ਲੱਗ ਪਿਆ, ਲਲਕਾਰਨ ਲੱਗ ਪਿਆ ਔਰ ਦਾਊਦ ਨੂੰ ਚੰਗਾ ਨਹੀਂ ਲੱਗਾ। ਦਾਊਦ ਨੂੰ ਆਪਣੇ ਪਰਮੇਸ਼ੁਰ ਤੇ ਆਪਣੇ ਲੋਕਾਂ ਦੀ ਅਣਖ ਆਈ ਤੇ ਇਹ ਕਿਹਾ ਕਿ ਇਹ ਬੰਦਾ ਇਹ ਕਿਉਂ ਐਡੇ ਵੱਡੇ ਪਰਮੇਸ਼ਵਰ ਨੂੰ, ਪਰਮੇਸ਼ਵਰ ਦੇ ਲੋਕਾਂ ਨੂੰ ਕਿਉਂ ਬੁਰਾ ਭਲਾ ਬੋਲ ਰਿਹਾ? ਉਹਦੇ ਭਰਾ ਕਹਿੰਦੇ, ਤੂੰ ਚਲ ਜਾ, ਤੂੰ ਜਾ, ਤੂੰ ਕੀ ਕਰਨ ਆ ਗਿਆ ਇੱਥੇ? ਉਸ ਦੇ ਭਰਾਵਾਂ ਨੇ ਸੋਚਿਆ ਕਿ ਜੰਗ ਵੇਖਣ ਆਇਆ ਵਾ, ਇਹ ਲੜਾਈ ਵੇਖਣ ਆਇਆ ਵਾ। ਜਿਵੇਂ ਬੱਚੇ ਜਾਂਦੇ ਨੇ, ਅਸੀਂ ਵੀ ਬੜੀ ਕਿਤੇ ਫੌਜ ਦੀਆਂ ਗੱਡੀਆਂ ਆਉਂਦੀਆਂ ਹੁੰਦੀਆਂ ਸੀ ਤੇ ਅਸੀਂ ਫੌਜੀਆਂ ਨੂੰ ਵੇਖਣ ਜਾਂਦੇ ਹੁੰਦੇ ਹਾਂ, ਉਹਨਾਂ ਦੀਆਂ ਗੱਡੀਆਂ ਨੂੰ ਵੇਖਣ ਜਾਣਾ। ਉਹਨੇ ਵੀ ਇਹੀ ਸੋਚਿਆ ਕਿ ਸ਼ਾਇਦ ਦਾਊਦ, ਕਿਉਂਕਿ ਦਾਊਦ ਜਦੋਂ ਆਇਆ ਸੀਗਾ ਬਹੁਤ ਛੋਟਾ ਸੀ, ਬੱਚਾ ਸੀ। ਦਾਊਦ ਨੂੰ ਉਸ ਦੇ ਭਰਾ ਨੇ ਰੋਕਿਆ, ਇਹ ਕਿਹਾ ਵੀ ਤੂੰ ਚਲਾ ਜਾ, ਪਰ ਉਸਨੇ ਆਪਣੇ ਭਰਾ ਦੀ ਮੰਨੀ ਨਹੀਂ। ਦਾਊਦ ਸਮਝ ਗਿਆ ਸੀ। ਦਾਊਦ ਨੇ ਕਿਹਾ ਕਿ ਮੇਰੀ ਲੜਾਈ ਜਿਹੜੀ ਆ ਮੇਰੇ ਭਰਾ ਦੇ ਨਾਲ ਨਹੀਂ ਆ, ਮੇਰਾ ਭਰਾ ਦੇ ਨਾਲ ਕੋਈ ਲੜਨ ਦਾ ਮਤਲਬ ਨਹੀਂ ਆ।
ਦਾਊਦ ਕੋਲੋਂ ਪਰਮੇਸ਼ਰ ਕੁਝ ਵੱਡਾ ਕਰਾਉਣਾ ਚਾਹੁੰਦਾ ਹੈ। ਦਾਊਦ ਅੱਗੇ ਵਧਿਆ। ਪਹਿਲੀ ਗੱਲ, ਸ਼ੈਤਾਨ ਉਹਦੇ ਭਰਾ ਦੇ ਅੰਦਰ ਸਮਾਇਆ। ਸ਼ੈਤਾਨ ਨੂੰ ਪਤਾ ਲੱਗ ਗਿਆ ਸੀ ਕਿ ਇਹ ਆ ਕਿ ਜਿਹੜਾ ਕੀ ਕਰੇਗਾ, ਮੇਰੇ ਖਿਲਾਰੇ ਹੋਏ ਨੂੰ ਢੇਰ ਕਰ ਦਵੇਗਾ। ਬੜੇ ਧਿਆਨ ਨਾਲ ਸੁਣੀਏ, ਦਾਊਦ ਦਾ ਕੋਈ ਮਕਸਦ ਨਹੀਂ ਸੀਗਾ, ਪਰ ਜਦੋਂ ਪਰਮੇਸ਼ਵਰ ਨੇ ਉਹਨੂੰ ਖਿਲਾਰਿਆ ਸੀ, ਜਦੋਂ ਪਰਮੇਸ਼ਵਰ ਨੇ ਉਹਨੂੰ, ਤੁਹਾਨੂੰ ਦੱਸਾਂ ਇੱਕ ਗੱਲ ਮੈਂ ਤੁਹਾਨੂੰ ਦੱਸਾਂ, ਜਦੋਂ ਕਿਸੇ ਦੀ ਜ਼ਿੰਦਗੀ 'ਚ ਕੁਝ ਵੱਡਾ ਕਰਨਾ ਹੁੰਦਾ ਨਾ, ਜਦੋਂ ਕੁਝ ਵੱਡਾ ਹੁੰਦਾ ਨਾ, ਉਹਦੀ ਆਗਿਆਕਾਰੀ ਦਾ ਉਹਨੂੰ ਕੀ ਮਿਲਦਾ ਹੈ? ਪ੍ਰਤੀਫਲ ਮਿਲਦਾ, ਕੀਤੀ ਹੋਈ ਮਿਹਨਤ ਦਾ ਫਲ ਮਿਲਦਾ। ਦਾਊਦ ਜਦੋਂ ਭੇਡਾਂ ਬੱਕਰੀਆਂ ਨੂੰ ਚਾਰਦਾ ਹੁੰਦਾ ਸੀ ਨਾ, ਤੇ ਉਹ ਬੱਕਰੀਆਂ ਚਾਰਦਾ ਚਾਰਦਾ ਆਰਾਧਨਾ ਕਰਦਾ, ਬੱਕਰੀਆਂ ਨੂੰ ਵੀ ਚਾਰਦਾ ਸੀ, ਆਰਾਧਨਾ ਕਰਦਾ ਕਰਦਾ ਜਿੱਧਰ ਵੀ ਜਾਂਦਾ ਸੀ ਆਰਾਧਨਾ ਕਰਦਾ ਸੀ, ਨਵੇਂ ਨਵੇਂ ਗੀਤ ਲਿਖਦਾ ਸੀ। ਔਰ ਪਰਮੇਸ਼ਵਰ ਕੋਲੋਂ ਡਰਦਾ ਸੀ ਤੇ ਆਪਣੇ ਪਿਓ ਦਾ ਆਗਿਆਕਾਰ ਸੀ। ਬੋਲੋ ਹਾਲੇਲੂਇਆ। ਉਸਨੇ ਆਪਣੇ ਪਿਓ ਦੀ ਆਗਿਆਕਾਰੀ ਕੀਤੀ, ਪਿਓ ਦੇ ਕਹਿਣ ਤੇ ਚਲਾ ਗਿਆ। ਆਪਣੇ ਭਰਾ ਤੋਂ ਬਾਅਦ ਚ ਅੱਗੇ ਵਧਿਆ। ਉਸਨੇ ਕਿਹਾ ਵੀ ਜੇ ਕੋਈ ਇਹਨੂੰ ਮਾਰੇ ਤੇ ਕੀ ਹੋਏਗਾ? ਲੋਕਾਂ ਤੱਕ ਰੌਲਾ ਪਿਆ ਹੋਇਆ ਸੀ, ਲੋਕ ਕਹਿ ਰਹੇ ਸੀ। ਉਸ ਨੂੰ ਕਿਹਾ ਗਿਆ ਵੀ ਰਾਜੇ ਨੇ ਇਹ ਕਿਹਾ ਹੈ ਕਿ ਜਿਹੜਾ ਇਸ ਸੂਰਬੀਰ ਨੂੰ, ਇਸ ਗੋਲੀਅਰ ਨੂੰ ਜਿਹੜਾ ਮਾਰੇਗਾ, ਰਾਜਾ ਉਸ ਨੂੰ ਆਪਣੀ ਵੱਡਾ ਧਨ ਦੇਵੇਗਾ ਔਰ ਆਪਣੀ ਬੇਟੀ ਦਾ ਰਿਸ਼ਤਾ ਕਰੇਗਾ ਉਹਦੇ ਨਾਲ। ਇਹ ਕਿਹਾ ਹੋਇਆ ਸੀ, ਆਪਣੇ ਰਾਜ ਦੇ ਵਿੱਚ ਅੱਧਾ ਰਾਜ ਦਾ ਉਸ ਨੂੰ ਅਹੁਦਾ ਦਿੱਤਾ ਜਾਏਗਾ, ਉਹਨੂੰ ਅਹੁਦੇਦਾਰ ਬਣਾਇਆ ਜਾਏਗਾ। ਪਰ ਦਾਊਦ ਅੱਗੇ ਵਧਿਆ, ਸਾਊਲ ਦੇ ਕੋਲ ਚਲਾ ਗਿਆ। ਸਾਊਲ ਨੇ ਪਤਾ ਕੀ ਕਿਹਾ?
ਤੂੰ ਤੇ ਅਜੇ ਬੱਚਾ ਆ। ਉਹਨੂੰ ਕਿਹਾ ਗਿਆ ਕਿ ਤੂੰ ਬੱਚਾ ਆ, ਤੂੰ ਇਹ ਕੰਮ ਨਹੀਂ ਕਰ ਸਕਦਾ, ਤੂੰ ਤੂੰ ਨਹੀਂ ਲੜ ਸਕਦਾ, ਕਿਉਂਕਿ ਜਿਹਦੇ ਨਾਲ ਤੂੰ ਲੜਨਾ ਚਾਹੁੰਦਾ ਉਹ ਤੇ ਬਚਪਨ ਤੋਂ ਹੀ ਯੋਧਾ ਆ ਤੇ ਬਚਪਨ ਤੋਂ ਕੀ ਕਰਦਾ ਸੀ? ਲੜਾਈ ਸਿੱਖੀ ਹੋਈ ਆ। ਬੋਲੋ ਹਾਲੇਲੂਇਆ।
ਹਾਲੇਲੂਇਆ।
ਉਹ ਬਚਪਨ ਤੋਂ ਹੀ ਕੀ ਉਸਨੇ ਲੜਾਈ ਸਿੱਖੀ ਹੋਈ ਹੈ। ਮੇਰੇ ਪਿਆਰੇ ਭੈਣ ਭਰਾਵੋ, ਹੁਣ ਦਾਊਦ ਨੂੰ ਦਾਊਦ ਗੋਲੀਅਤ ਨੂੰ ਮਾਰਨ ਵਾਸਤੇ, ਜੰਗ ਵਿੱਚ ਜਾਣ ਵਾਸਤੇ ਉਹਨੂੰ ਕੋਈ ਲਾਲਚ ਨਹੀਂ ਆ। ਉਹਨੂੰ ਇਹ ਨਹੀਂ ਆ ਕਿ ਮੈਂ ਰਾਜੇ ਦੀ ਕੁੜੀ ਦੇ ਨਾਲ ਮੇਰਾ ਵਿਆਹ ਹੋ ਜਾਏਗਾ, ਮੈਂ ਉਹਦੀ ਉਹਦੇ ਰਾਜ ਦੇ ਵਿੱਚ ਉੱਚ ਅਧਿਕਾਰੀ ਬਣਾਂਗਾ। ਨਹੀਂ, ਉਹਨੂੰ ਪੈਸੇ ਦਾ ਵੀ ਕੋਈ ਲਾਲਚ ਨਹੀਂ ਸੀ। ਉਹ ਤੇ ਅਣਖ ਵਿੱਚ ਸੜਿਆ ਪਿਆ ਸੀ। ਤੇ ਜਦੋਂ ਇਹ ਗੱਲਾਂ ਸੁਣ ਕੇ ਚਲਿਆ ਗਿਆ, ਪਰ ਗਿਆ ਕਿਦਾਂ? ਮੇਰੀਓ ਪਿਆਰਿਓ ਪਿਆਰਿਓ ਭੈਣੋ, ਸ਼ੈਤਾਨ ਅੱਗੇ ਨਹੀਂ ਵਧਣ ਦਿੰਦਾ। ਦਾਊਦ ਨੂੰ ਵੀ ਰੁਕਾਵਟਾਂ ਪਈਆਂ, ਦਾਊਦ ਦੇ ਅੱਗੇ ਵੀ ਬਹੁਤ ਸਾਰੀ ਪਰਿਸਥਿਤੀਆਂ ਖੜੀਆਂ ਹੋਈਆਂ। ਪਹਿਲਾਂ ਉਹਦਾ ਭਰਾ ਉਹਦੇ ਅੱਗੇ ਖੜਾ ਹੋ ਗਿਆ ਕਿ ਤੂੰ ਨਹੀਂ ਕੰਮ ਕਰ ਸਕਦਾ, ਤੂੰ ਕਿੱਥੋਂ ਆ ਗਿਆ, ਤੂੰ ਤੇ ਬੱਚਾ ਆ, ਤੂੰ ਤੇ ਕੰਮ ਹੀ ਨਹੀਂ ਕਰ ਸਕਦਾ, ਤੂੰ ਤੇ ਲੜ ਹੀ ਨਹੀਂ ਸਕਦਾ, ਤੈਨੂੰ ਤੇ ਉਹ ਝੱਟ ਮਾਰ ਦੇਗਾ, ਤੈਨੂੰ ਉਹ ਤੇ ਖਤਮ ਕਰ ਦੇਗਾ, ਤੂੰ ਨਹੀਂ ਵੱਧ ਸਕਦਾ। ਪਰ ਉਹ ਫਿਰ ਵੀ ਅੱਗੇ ਵਧਿਆ। ਤੁਹਾਡੇ ਵੀ ਅੱਗੇ ਬਹੁਤ ਸਾਰੀਆਂ ਰੁਕਾਵਟਾਂ ਆਉਂਦੀਆਂ ਨੇ। ਜਦੋਂ ਤੁਸੀਂ ਵੀ ਕੋਈ ਕੰਮ ਕਰਨਾ ਹੋਵੇ, ਜਦੋਂ ਤੁਹਾਨੂੰ ਵੀ ਕੋਈ ਪਰਮੇਸ਼ਵਰ ਨੇ ਬਰਕਤ ਦੇਣੀ ਆ, ਤੁਹਾਨੂੰ ਵੀ ਜ਼ੀਰੋ ਤੋਂ ਹੀਰੋ ਬਣਾਉਣਾ ਵਾ, ਤੇ ਤੁਹਾਡੇ ਅੱਗੇ ਵੀ ਸ਼ੈਤਾਨ ਖੜ ਜਾਏਗਾ, ਤੁਹਾਡੇ ਰਿਸ਼ਤੇਦਾਰ ਖੜ ਜਾਣਗੇ, ਤੁਹਾਡੇ ਭੈਣ ਭਰਾ ਖੜ ਜਾਣਗੇ, ਤੁਹਾਡੇ ਗੁਆਂਢੀ ਖੜ ਜਾਣਗੇ ਕਿ ਤੂੰ ਨਾ ਜਾਈ, ਤੂੰ ਚਰਚ ਨਾ ਜਾਈ, ਤੂੰ ਬੰਦਗੀ ਨਾ ਕਰਾਈ, ਤੂੰ ਆਰਾਧਨਾ ਨਾ ਕਰੀ, ਤੂੰ ਉੱਥੇ ਉਹ ਨਾ ਕਰੀ, ਤੂੰ ਜੇ ਨਾ ਕਰੀ, ਤੂੰ ਕੁਝ ਨਹੀਂ ਕਰ ਸਕਦੀ, ਤੇਰੇ ਕੋਲ ਪੈਸੇ ਨਹੀਂ ਆ, ਤੂੰ ਬਾਹਰ ਨਹੀਂ ਜਾ ਸਕਦੀ, ਤੇਰਾ ਪੁੱਤਰ ਬਾਹਰ ਨਹੀਂ ਜਾ ਸਕਦਾ, ਤੇਰੀ ਬਿਮਾਰੀ ਨਹੀਂ ਹਟ ਸਕਦੀ, ਤੇਰੀ ਕਮਜ਼ੋਰੀ ਨਹੀਂ ਜਾ ਸਕਦੀ, ਤੇਰਾ ਘਰ ਨਹੀਂ ਬਣ ਸਕਦਾ, ਤੂੰ ਕੁਝ ਨਹੀਂ ਕਰ ਸਕਦੀ, ਤੇਰੇ ਬੱਚੇ ਕੁਝ ਨਹੀਂ ਕਰ ਸਕਦੇ।
ਜਦੋਂ ਤੁਸੀਂ ਆਖੋਗੇ, ਮੈਂ ਚਾਹੇ ਕੁਝ ਨਹੀਂ ਕਰ ਸਕਦੀ, ਮੇਰਾ ਪੁੱਤਰ ਕੁਝ ਨਹੀਂ ਕਰ ਸਕਦਾ, ਬੇਸ਼ੱਕ ਮੇਰੇ ਕੋ ਪੈਸੇ ਨਹੀਂ ਆ, ਬੇਸ਼ੱਕ ਮੇਰੇ ਕੋ ਵੱਡੀ ਡਿਗਰੀ ਨਹੀਂ ਆ, ਬੇਸ਼ੱਕ ਮੇਰੇ ਕੋ ਵੱਡੀ ਪੜ੍ਹਾਈ ਨਹੀਂ ਆ, ਬੇਸ਼ੱਕ ਮੇਰੇ ਕੋ ਕੁਝ ਵੀ ਨਹੀਂ ਆ, ਪਰ ਮੇਰੇ ਪ੍ਰਭੂ ਦੇ ਕੋਲ ਸਭ ਕੁਝ ਆ। ਮੇਰਾ ਪ੍ਰਭੂ ਮੈਨੂੰ ਸਭ ਕੁਝ ਮੇਰੇ ਲਈ ਕਰ ਸਕਦਾ ਹੈ, ਕਿਉਂਕਿ ਉਹ ਮੇਰੇ ਨਾਲ ਹੈ। ਜਦੋਂ ਉਹ ਨਾਲ ਹੋਏਗਾ ਤੇ ਤੁਸੀਂ ਵੱਡੀਆਂ ਤੋਂ ਵੱਡੀਆਂ, ਵੱਡੇ ਤੋਂ ਵੱਡੇ ਕੰਮ ਕਰ ਸਕੋਗੇ। ਜਿਹੜੇ ਤੁਹਾਨੂੰ ਰੋਕਦੇ ਸੀ, ਉਹੀ ਕਹਿਣਗੇ, ਉਹ ਇਹਦੇ ਕੋਲ ਪੈਸਾ ਤੇ ਹੈ ਨਹੀਂ, ਇਹਦੀ ਇਹਦੀ ਧੀ ਬਾਹਰ ਕਿੱਦਾਂ ਚਲ ਗਈ? ਉਹ ਇਹਦੇ ਕੋਲ ਤੇ ਆਹ ਪੈਸੇ ਹੈ ਨਹੀਂ, ਇਹਦਾ ਏਡੀ ਵੱਡੀ ਕੋਠੀ ਕਿੱਦਾਂ ਬਣ ਗਈ? ਇਹਦਾ ਘਰ ਕਿੱਦਾਂ ਬਣ ਗਿਆ? ਇਹ ਇਹਦੇ ਇਹ ਤੇ ਬਿਮਾਰ ਪਈ ਹੋਈ ਸੀ, ਉਹ ਇਹਦੇ ਕਿੱਦਾਂ ਤੁਰਨ ਲੱਗ ਪਈ? ਉਹ ਹੈਰਾਨ ਹੋਣਗੇ। ਪ੍ਰਭੂ ਪਰਮੇਸ਼ਵਰ ਨੇ ਕਿਹਾ ਕਿ ਮੈਂ ਉਹਨਾਂ ਨੂੰ ਸ਼ਰਮਿੰਦਿਆਂ ਕਰ ਦੂੰਗਾ, ਜਿਵੇਂ ਦਾਊਦ ਨੇ ਗੋਲੀਅਰ ਨੂੰ ਤੇ ਗੋਲੀਅਰ ਦੇ ਸਾਰੀ ਫੌਜ ਨੂੰ ਕੀ ਕਰ ਦਿੱਤਾ? ਸ਼ਰਮਿੰਦਿਆਂ ਕਰਤੇ। ਬੋਲ ਦੋ ਹਾਲੇਲੂਇਆ। ਹੁਣ ਸੁਣੋ, ਬੜੇ ਧਿਆਨ ਨਾਲ ਸੁਣੀਏ। ਜਦੋਂ ਗੋਲੀਅਰ ਇਹ ਸਭ ਕੁਝ ਸੁਣ ਕੇ ਦਾਊਦ ਦੇ ਸਾਹਮਣੇ ਗਿਆ, ਫਿਰ ਸ਼ੈਤਾਨ ਦਾਊਦ ਦੇ ਉਹਦੇ ਗੋਲੀਅਰ ਦੇ ਲਾਗੇ ਚਲਾ ਗਿਆ। ਗੋਲੀਅਰ ਨੂੰ ਜਾ ਕੇ, ਗੋਲੀਅਰ ਦੇ ਕੋਲ ਸ਼ੈਤਾਨ ਚਲਾ ਗਿਆ ਵੀ ਹੁਣ ਮੈਂ ਹੁਣ ਮੈਂ ਹੁਣ ਹੀ ਕੁਝ ਨਾ ਕੁਝ ਕਰਦਾ, ਹੁਣ ਹੀ ਰੁਕਾਵਟ ਪਾਉਣਾ। ਉਹਨੂੰ ਕਹਿਣ ਲੱਗ ਪਿਆ ਭਈ ਤੂੰ ਆ ਡਾਂਗ ਜੀ ਫੜ ਕੇ ਮੇਰੇ ਕੋ ਆ ਗਿਆ, ਕੀ ਮੈਂ ਕੁੱਤਾ ਆ? ਉਹ ਤੂੰ ਮੈਨੂੰ ਮਾਰੇਗਾ? ਤੂੰ ਮੇਰੀ ਲੱਤ ਕੁ ਜਿੰਨਾ ਤੇ ਹੈਗਾ, ਤੂੰ ਮੈਨੂੰ ਕਿੱਦਾਂ ਮਾਰ ਸਕਦਾ? ਪਰ ਦਾਊਦ ਨੇ ਇੱਕੋ ਗੱਲ ਬੋਲੀ ਕਿ ਮੈਨੂੰ ਕਿਸੇ ਹਥਿਆਰ ਦੀ, ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਆ। ਤੁਹਾਨੂੰ ਪਤਾ, ਉਹ ਆਪਣੇ ਦੇਵੀ ਦੇਵਤੇ ਦਾ ਨਾਮ ਲੈ ਲੈ ਕੇ ਗੋਲੀਅਰ ਕੀ ਕਰ ਰਿਹਾ ਸੀ? ਗਾਲਾਂ
ਕੱਢ ਰਿਹਾ।
ਆਪਣੇ ਦੇਵਤੇ ਨੂੰ ਦੇਵਤੇ ਨੂੰ ਲੈ ਲੈ ਕੇ ਵਿੱਚ ਨਾਲ ਦੇਵਤੇ ਨੂੰ ਲੈ ਲੈ ਕੇ ਕਹਿ ਰਿਹਾ ਸੀ ਕਿ ਮੇਰਾ ਦੇਵਤਾ ਤੈਨੂੰ ਨਾਸ ਕਰ ਦੇਗਾ, ਮੇਰਾ ਦੇਵਤਾ ਤੈਨੂੰ ਆਉਂ ਕਰ ਦੂਗਾ। ਉਹਨੇ ਕਿਹਾ ਵੀ ਤੂੰ ਤੇ ਮੈਨੂੰ ਆਪਣੇ ਜਿਉਂਦੇ ਪਰਮੇਸ਼ਵਰ ਤੇ, ਕਹਿੰਦਾ ਤੈਨੂੰ ਆਪਣੇ ਦੇਵਤੇ ਤੇ ਮਾਣ ਹੋਏਗਾ, ਤੈਨੂੰ ਆਪਣੀ ਬਹੁਤ ਵੱਡੀ ਬਹੁਤ ਵੱਡੀ ਬੋਡੀ ਦੇ ਉੱਤੇ ਮਾਣ ਹੋਏਗਾ, ਬਹੁਤ ਵੱਡੀ ਤਲਵਾਰ ਤੇ ਮਾਣ ਹੋਏਗਾ, ਇਸ ਬਹਾਨੇ ਤੇ ਮਾਣ ਹੋਏਗਾ, ਪਰ ਮੈਂ ਜਿਹਦੇ ਤੇ ਮਾਣ ਕਰਦਾ ਉਹ ਬਹੁਤ ਵੱਡਾ, ਉਹਨੇ ਉਹ ਤੇ ਧਰਤੀ ਤੇ ਆਕਾਸ਼ ਦਾ ਮਾਲਕ, ਉਸਨੇ ਜੋ ਬੋਲਿਆ ਸੋ ਹੋ ਗਿਆ। ਉਹੀ ਅੱਜ ਪਰਮੇਸ਼ਵਰ ਜਿਸ ਨੇ ਮੇਰੇ ਹੱਥੀ ਸ਼ੇਰ ਨੂੰ ਤੇ ਰਿੱਛ ਨੂੰ ਮੇਰੇ ਹੱਥੋਂ ਮਰਵਾਇਆ, ਉਹੀ ਪਰਮੇਸ਼ਵਰ ਅੱਜ ਮੇਰੇ ਹੱਥੋਂ ਤੈਨੂੰ ਮਰਵਾਏਗਾ, ਤੈਨੂੰ ਢੇਰੀ ਕਰੇਗਾ। ਬਹੁਤ ਸੁਪਰ ਗ੍ਰੇਟ ਬਾਤ। ਉਸਨੇ ਕਿਹਾ ਅੱਜ ਹੀ ਮੇਰਾ ਪਰਮੇਸ਼ਵਰ ਤੈਨੂੰ ਕੀ ਕਰੇਗਾ? ਖਤਮ ਕਰੇਗਾ, ਤੈਨੂੰ ਸ਼ਰਮਿੰਦਿਆਂ ਕਰੇਗਾ। ਤੇ ਦਾਊਦ ਨੇ ਕੋਈ ਤਲਵਾਰ ਲਈ? ਦਾਊਦ ਨੇ ਕੋਈ ਬਹੁਤ ਵੱਡਾ ਬਰਸਾ ਲਿਆ? ਨਹੀਂ, ਸਿਰਫ ਚਾਰ ਕਿਲੇ ਪੱਥਰ। ਕੋਈ ਬੋਲ ਦੋ ਉੱਚੀ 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 ਆਵਾਜ਼ ਦੇ ਨਾਲ, ਹਾਲੇ ਹਾਲੇ। ਕੀ ਲਏ ਉਹਨੇ? ਚਾਰ ਪੱਥਰ। ਚਾਰ ਪੱਥਰਾਂ ਨੇ ਹੀ ਉਹਨਾਂ ਦੇ ਵਿੱਚੋਂ ਚਾਰਾਂ ਨੇ ਕੰਮ ਕੀਤਾ ਕਿ ਇੱਕ ਨੇ? ਇੱਕੋ ਨਹੀਂ। ਤਿੰਨ ਜਿਹੜੇ ਨੇ ਉਹਨਾਂ ਨੇ ਉਹਨਾਂ ਕੁਝ ਨਹੀਂ ਕੀਤਾ, ਪਰ ਇੱਕ ਨਹੀਂ, ਇੱਕੋ ਹੀ ਪੱਥਰ ਨੇ ਐਡੇ ਵੱਡੇ ਸੂਰਮੇ ਨੂੰ ਕੀ ਕਰ ਦਿੱਤਾ? ਢੇਰੀ ਕਰ ਦਿੱਤਾ। ਤੇ ਮੇਰੇ ਪਿਆਰੇ ਪਿਆਰੇ ਭੈਣ ਭਰਾਓ, ਉਹਦੀ ਤਲਵਾਰ ਫੜੀ ਤੇ ਉਸੇ ਤਲਵਾਰ ਦੇ ਨਾਲ ਦਾਊਦ ਨੇ ਕੀ ਕਰ ਦਿੱਤੀ? ਉਹਦਾ ਉਹਦਾ ਸਿਰ ਵੱਢ ਦਿੱਤਾ। ਤੇ ਅੱਜ ਵੀ ਇਸਰਾਈਲ ਦੇ ਵਿੱਚ ਉਸ ਦੀ ਤਲਵਾਰ, ਉਸ ਦਾ ਸਾਰਾ ਕੁਝ ਚਾ ਉਹਨੇ ਹੈਕਲ ਦੇ ਵਿੱਚ ਲੈ ਗਿਆ। ਬੋਲੋ ਹਾਲੇਲੂਇਆ। ਦਾਊਦ ਆਪਣੇ ਰਾਜ ਦੇ ਵਿੱਚ ਲੈ ਲੈ ਗਿਆ। ਔਰ ਔਰ ਜਦੋਂ ਵੀ ਕਿਤੇ ਉਸ ਤੋਂ ਬਾਅਦ ਚ ਦਾਊਦ ਨੇ ਇੱਕ ਵੀ ਜੰਗ ਨਹੀਂ ਹਾਰੀ। ਸੌ ਜੰਗਾਂ ਲੜੀਆਂ ਪਰ ਇੱਕ ਜੰਗ ਨਹੀਂ ਹਾਰਿਆ। ਉਹ ਜਦੋਂ ਵੀ ਪਰਮੇ ਜਦੋਂ ਵੀ ਜੰਗ ਵਾਸਤੇ ਜਾਂਦਾ ਆ ਨਾ ਦਾਊਦ, ਤੇ ਉਹ ਗੋਲੀਅਰ ਦੀ ਤਲਵਾਰ ਨੂੰ ਦੇਖ ਕੇ ਜਾਂਦਾ। ਗੋਲੀਅਰ ਦੇ ਜਿਹੜੇ ਜਿੰਨੇ ਵੀ ਉਹਦੇ ਜਿੰਨਾ ਵੀ ਉਹਦਾ ਸਾਜੋ ਸਮਾਨ ਸੀ, ਜਿੰਨਾ ਵੀ ਉਹਦੇ ਮੁਕਟ, ਜੋ ਕੁਝ ਵੀ ਉਹਦਾ ਸੀ, ਉਹ ਉਸ ਨੂੰ ਵੇਖ ਕੇ ਜਾਂਦਾ ਤੇ ਕਹਿੰਦਾ ਕਿ ਉਹ ਜਿਸ ਪਰਮੇਸ਼ਵਰ ਨੇ ਮੈਨੂੰ ਐਡੇ ਵੱਡੇ ਸੂਰਮੇ ਨੂੰ ਮਾਰਨ ਦੇ ਲਈ ਸ਼ਕਤੀ ਦਿੱਤੀ, ਤੇ ਅੱਜ ਉਹੀ ਪਰਮੇਸ਼ਵਰ ਮੈਨੂੰ ਕੀ ਦਵਾਵੇਗਾ? ਫੇਰ ਜਿੱਤ ਦਵਾਵੇਗਾ। ਬੋਲ ਦਿਓ, ਫੇਰ ਬੋਲੋ। ਜ਼ਰੂਰ ਇਸ ਵਚਨ ਦੇ ਉੱਤੇ ਧਿਆਨ ਦਿਓ। ਤੁਹਾਡੇ ਅੱਗੇ ਵੀ ਬਹੁਤ ਸਾਰੀਆਂ ਰੁਕਾਵਟਾਂ ਆ ਸਕਦੀਆਂ। ਚਰਚ ਨਾ ਜਾਈਂ, ਤੇਰਾ ਪੈਸਾ ਖਰਚ ਹੋ ਜਾਣਾ, ਤੇਰੀ ਦਿਹਾੜੀ ਟੁੱਟ ਜਾਣੀ, ਤੈਨੂੰ ਠੰਡ ਲੱਗ ਜਾਣੀ, ਬਹੁਤ ਸਾਰੀਆਂ ਅੱਗੇ ਮਤਲਬ ਰੁਕਾਵਟਾਂ ਪੈਂਦੀਆਂ ਨੇ। ਪਰ ਜਿਹੜੇ ਇਹਨਾਂ ਰੁਕਾਵਟਾਂ ਨੂੰ ਭੰਨ ਕੇ, ਤੇ ਜਦੋਂ ਤੁਸੀਂ ਇਹ ਸਾਰਾ ਕੁਝ ਭੰਨ ਕੇ ਆਉਂਦੇ ਹੋ ਨਾ, ਬੋਲੋ ਹਾਲੇਲੂਇਆ, ਵੀ ਚਾਹੇ ਜੋ ਮਰਜ਼ੀ ਹੋ ਜਾਏ, ਮੈਂ ਪਰਮੇਸ਼ਵਰ ਦੇ ਘਰ ਜਾਣਾ ਹੀ ਜਾਣਾ। ਤੇ ਸ਼ੈਤਾਨ ਕੀ ਹੁੰਦਾ? ਸ਼ਰਮਿੰਦਾ। ਤੇ ਫਿਰ ਕੀ ਮਿਲਦੀ ਆ ਤੁਹਾਨੂੰ? ਜਿੱਤ ਮਿਲਦੀ ਆ। ਤੇ ਜਦੋਂ ਤੁਸੀਂ ਪਹਿਲੇ ਹੀ ਆਪਣੀ ਛੋਟੀ ਜਿਹੀ ਪਰੇਸ਼ਾਨੀ ਤੋਂ ਹਾਰ ਗਏ, ਤੇ ਜਿੱਤ ਕਿੱਥੋਂ ਮਿਲਣੀ ਹੈ? ਬਰਕਤ ਕਿੱਥੋਂ ਮਿਲਣੀ ਹੈ? ਆਸ਼ੀਸ਼ ਕਿੱਥੋਂ ਮਿਲਣੀ ਹੈ? ਬੋਲ ਹਾਲੇਲੂਇਆ। ਆਓ ਆਪਾਂ ਇੱਕ ਦੂਸਰੇ ਵਿਸ਼ੇ ਵੱਲ ਚੱਲਾਂਗੇ। ਬੋਲ ਹਾਲੇਲੂਇਆ। ਜਲਦੀ ਜਲਦੀ ਬਿਵਸਥਾ ਸਾਰ ਕੱਢੀਏ, ਪੰਜ ਬਾਬ ਉਹਦੀ।